ਛੱਡੇਂਗੀ ਤਾਂ ਤਾਂ ਨਾ ਜੇ ਘਰੋਂ ਨਿਕਲੇਂਗੀ, ਸਮਝ ਗਈ ਮੇਰੀ ਗੱਲ?
ਵੇ ਫੜ ਕੇ ਇਹਨੂੰ ਅੰਦਰ ਲੈ ਜਾ, ਜੇ ਕਿਸੇ ਨੇ ਸੁਣ ਲਿਆ ਸਾਰਿਆਂ ਨੂੰ ਮਰਵਾਊ ਇਹ ਤਾਂ ਹੁਣ।
ਟਿੰਕੇ ਪਲੀਜ਼।
ਲੈ ਇਹਦਾ ਤਾਂ ਹੁਣ ਸਾਹ ਵੀ ਮੈਨੂੰ ਪੁੱਛ ਕੇ ਆਊਗਾ।
ਮੰਮੀ ਜੀ ਨਹੀਂ।
ਓਏ ਕਿਹਨੂੰ ਡੀਕਦਾ, ਦੱਬ ਦੇ ਸੰਗੀ।
ਓਏ ਖੜ ਜਾ ਬਾਪੂ, ਹਲੇ ਕੀ ਹੋਇਆ? ਹਲੇ ਤਾਂ ਇਹ ਤੋਂ ਆਪਾਂ ਪੈਸਾ ਲੈਣਾ ਜਿਹੜਾ ਇਹ ਆਪਦੇ ਖਾਤੇ 'ਚ ਸਾਂਭੀ ਬੈਠੀ ਆ।
ਹਾਏ ਰੱਬਾ, ਕਿੱਥੇ ਫਸਾਤਾ ਤੂੰ ਮੈਨੂੰ? ਪਲੀਜ਼ ਦਰਵਾਜ਼ਾ ਖੋਲ ਦੋ। ਟਿੰਕੇ, ਪਲੀਜ਼ ਮੈਨੂੰ ਏਦਾਂ ਨਾ ਕਰ, ਦਰਵਾਜ਼ਾ ਖੋਲ ਦੇ। ਮੰਮੀ ਜੀ।
ਹੁਣ ਤਾਂ ਤੈਨੂੰ ਆਪਣੇ ਘਰ ਬਾਰੇ ਸਾਰਾ ਕੁਝ ਪਤਾ ਲੱਗ ਹੀ ਗਿਆ। ਮਹੀਨਾ ਹੋ ਗਿਆ ਆਪਣੇ ਵਿਆਹ ਨੂੰ ਦੇਖ।
ਹਾਂਜੀ ਹਾਂਜੀ।
ਤੇ ਮੈਨੂੰ ਪਤਾ ਵੀ ਤੂੰ ਇੱਥੇ ਖੁਸ਼ ਆ, ਪਰ ਫਿਰ ਵੀ ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦਾ ਵੀ ਤੂੰ ਇੱਥੇ ਖੁਸ਼ ਤਾਂ ਹੈ ਨਾ?
ਹਾਂਜੀ, ਮੈਂ ਤੁਹਾਡੇ ਨਾਲ ਬਹੁਤ ਖੁਸ਼ ਹਾਂ।
ਚੱਲ ਇਹ ਤਾਂ ਤੂੰ ਵਧੀਆ ਕੀਤਾ, ਮੈਨੂੰ ਤਾਂ ਟੈਨਸ਼ਨ ਲੱਗੀ ਪਈ ਸੀ। ਮੈਨੂੰ ਪਤਾ ਯਾਰ, ਤੂੰ ਨਾ ਬਹੁਤ ਵੱਡੇ ਘਰ ਚੋਂ ਆਈ ਆ ਤੇ ਤੈਨੂੰ ਇੱਥੇ ਰਹਿਣਾ ਥੋੜ੍ਹਾ ਜਿਹਾ ਔਖਾ ਲੱਗਣਾ।
ਲੇਕਿਨ ਟਿੰਕੇ, ਤੁਸੀਂ ਇਹ ਸਭ ਕੁਝ ਕਿਉਂ ਸੋਚਦੇ ਹੋ ਜੇ ਮੈਂ ਵੱਡੇ ਘਰੋਂ ਆਈ ਹਾਂ? ਮੈਂ ਤੁਹਾਡੇ ਨਾਲ ਪਿਆਰ ਨਾ ਘਰ ਦੇਖ ਕੇ ਨਹੀਂ ਸੀ ਕੀਤਾ, ਸਮਝ ਆਈ ਤੁਹਾਨੂੰ?
ਉਹ ਮੈਂ ਮੰਨਦਾ, ਪਰ ਮੇਰੇ ਵੀ ਤਾਂ ਕੁਝ ਫਰਜ਼ ਨੇ ਨਾ ਵੀ ਮੈਂ ਤੈਨੂੰ ਪੁੱਛਾਂ। ਜੇ ਤੈਨੂੰ ਫੇਰ ਵੀ ਕੋਈ ਦਿੱਕਤ ਹੋਈ ਨਾ ਤਾਂ ਤੂੰ ਮੈਨੂੰ ਦੱਸ ਦੀ, ਆਪਾਂ ਆਪਣੀ ਦੂਸਰੀ ਕੋਠੀ 'ਚ ਸ਼ਿਫਟ ਹੋ ਜਾਂਗੇ, ਠੀਕ ਹੈ?
ਠੀਕ ਹੈ।
ਹਾਂ ਯਾਰ ਦੇਖ, ਮਹੀਨਾ ਮੈਨੂੰ ਵੀ ਹੋ ਗਿਆ ਵਿਹਲੇ ਬੈਠੇ ਨੂੰ। ਹਾਂ ਸੱਚ, ਮੇਰੇ ਤਾਂ ਯਾਦ ਆ ਗਿਆ, ਮੇਰੇ ਦੋਸਤ ਦਾ ਮੈਨੂੰ ਫੋਨ ਆਇਆ ਸੀਗਾ, ਇੱਕ ਕੰਪਨੀ 'ਚ ਕਹਿੰਦਾ ਸੀਗਾ ਵੀ ਲੋੜ ਆ ਮੁੰਡੇ ਦੀ। ਮੈਂ ਨਾ ਉੱਥੇ ਜਾਇਆ, ਮੈਂ ਰਿਜ਼ਿਊਮ ਦੇ ਆਵਾਂ ਆਪਣਾ, ਹੈ ਨਾ।
ਹਾਂ।
ਤੂੰ ਤੂੰ ਨਾ ਐਂ ਕਰਿਆ ਕਰ, ਥੋੜ੍ਹਾ ਬਹੁਤਾ ਹੁਣ ਨਾ ਬੇਬੇ ਨਾਲ ਕੰਮ ਕੁੰਮ ਕਰਾ ਦਿਆ ਕਰ, ਨਹੀਂ ਤਾਂ ਫਿਰ ਬੇਬੇ ਬੋਲੂਗੀ, ਕਹੂਗੀ ਵੀ ਘਰੇ ਹੀ ਬੈਠੀ ਰਹਿੰਦੀ ਅੰਦਰ ਹੀ, ਵੀ ਕੰਮ ਨਹੀਂ ਕਰਾਉਂਦੀ।
ਠੀਕ ਹੈ, ਕੋਈ ਗੱਲ ਨਹੀਂ, ਮੈਂ ਬੇਬੇ ਜੀ ਨਾਲ ਕੰਮ ਕਰਾ ਦੂੰਗੀ, ਤੁਸੀਂ ਜਲਦੀ ਜਾਓ।
ਠੀਕ ਹੈ? ਹਾਂ ਹਾਂ ਮੈਂ ਜਾਂਦਾ, ਠੀਕ ਆ।
ਠੀਕ ਹੈ, ਮੈਨੂੰ ਫੋਨ ਕਰ ਦਿਓ,
ਹਾਂ ਹਾਂ ਕੋਈ ਨਹੀਂ।
ਜਿਵੇਂ ਵੀ ਬਣਿਆ ਮੈਨੂੰ ਦੱਸ ਦਿਓ, ਠੀਕ ਹੈ?
ਠੀਕ ਆ।
Thanks God, ਤੁਹਾਡਾ ਬਹੁਤ ਬਹੁਤ thanks. ਮੈਂ ਤਾਂ ਇਹੀ ਕਹਿੰਦੀ ਹਾਂ ਕਿ ਟਿੰਕੇ ਨੂੰ ਜਲਦੀ ਜਲਦੀ ਜੌਬ ਮਿਲ ਜੇ।
ਜਿੱਦੇ ਦੀ ਇਹਨੂੰ ਵਿਆਹ ਕੇ ਲਿਆਇਆ ਨਾ ਮੁੰਡਾ, ਇਹ ਨਾ ਬਾਹਰ ਨਿਕਲੀ ਮਾਂ ਦੀ ਧੀ। ਆ ਗੇੜਾ ਦਿੰਦੀ ਐ, ਆ ਸ਼ੀਸ਼ੇ ਜਿਹੇ ਮੂਹਰੇ ਖੜ ਜਾਂਦੀ ਐ, ਇੱਧਰ ਇੱਧਰ ਇੱਧਰ, ਪਤਾ ਨਹੀਂ ਕੀ ਤਾਂ ਕਰਦੀ ਐ ਕੀ ਨਹੀਂ। ਮੈਨੂੰ ਤਾਂ ਨਾ ਐ ਹੋ ਰਿਹਾ ਵੀ ਫੜ ਕੇ ਗੁੱਤ ਬਾਹਰ ਕੱਢ ਦਾਂ।
ਓ ਸ਼ਰਮੀ ਨੀ ਪਛਰਮ ਟੋਲਾ ਇਹ।
ਚੱਲ ਚੰਗਾ, ਚੁੱਪ ਕਰ ਜਾ, ਆ ਆਉਂਦਾ ਤੁਰਿਆ।
ਓਏ ਉਰੇ ਆ, ਗੱਲ ਸੁਣ।
ਮਾਰਤਾ ਬੋਲ।
ਕਿਆ ਬੋਲ ਮਾਰਨ ਪਟਵਾਰਖਾਨੇ ਜਾਂਦਾ ਸੀ ਤੂੰ?
ਓਏ ਯਾਰ ਸੌ ਕੰਮ ਹੁੰਦੇ ਆ ਬਾਪੂ, ਤੂੰ ਵੀ ਮਗਰੋਂ ਬੋਲ ਮਾਰ ਦਿੰਨਾਗਾ।
ਤੇ
ਵੇ ਬਹਿ ਜਾ, ਟਿਕ ਜਾ, ਪਿਓ ਪੁੱਤ ਜਮੀ ਇੱਕੋ ਜਿਹੇ ਆ ਨਾ। ਜੇ ਗੱਲ ਸੁਣ ਲੇਗਾ ਫੇਰ ਕੀ ਹੋ ਜੂ? ਪਿਓ ਆ ਤੇਰਾ, ਸੁਣ ਲਾ, ਬਹਿ ਜਾ।
ਹਾਂ ਦੱਸ ਕੀ ਕਹਿੰਦੇ ਹੋ?
ਕਿੱਥੇ ਚੱਲਿਆ ਸੀ ਹੁਣ?
ਉਹ ਮੈਂ ਮਾੜਾ ਜਿਹਾ ਮੇਰੇ ਦੋਸਤ ਕੋਲੇ ਜਾ ਕੇ ਆਉਣਾ ਤੇ ਤੂੰ ਮਗਰੋਂ ਬੋਲ ਮਾਰ ਦਿੰਨਾ। ਉਹ ਹੁਣ ਸਾਰਾ ਦਿਨ ਅੰਦਰ ਵੜਿਆ ਬੈਠਾ ਰਿਹਾ ਕਰੇ।
ਦੋਸਤ ਦੋਸਤ ਕੋਲੇ ਤੇਰੀਆਂ ਖੁੰਬਾਂ ਬੀਜੀਆਂ ਹੈ।
ਓਏ ਸਾਰਾ ਦਿਨ ਯਾਰ ਅੰਦਰ ਵੀ ਬੈਠਣਾ ਔਖਾ ਬਾਪੂ, ਤੂੰ ਸਮਝਦਾ ਤਾਂ ਹੈ ਨਹੀਂਗਾ ਹੁਣ।
ਤੇ ਨਾਲੇ ਉਹਨੂੰ ਸਮਝਾ ਦੇ ਕੁਛ, ਸਾਰੀ ਦਿਹਾੜੀ ਅੰਦਰ ਵੜ ਕੇ ਟਾਈਮ ਪਾਸ ਹੁੰਦਾ? ਮੇਰੇ ਗੋਡੇ ਦੁਖੀ ਜਾਂਦੇ ਆ, ਕੋਈ ਕੱਪੜਾ ਲੀੜਾ ਧੋ ਲਿਆ ਕਰੇ। ਆ ਫੋਨ ਫਾਨ ਜਿਹਦਾ ਖਹਿੜਾ ਹੀ ਨਹੀਂ ਛੱਡਦੀ।
ਉਹ ਕੋਈ ਨਾ, ਕਹਿ ਤਾਂ ਮੈਨੂੰ ਕਰ ਦਿਆ ਕਰੂਗੀ।
ਖਰਚੇ ਦਾ ਘਰ ਕਰ ਦਿਆ ਕਰੂ।
ਵਿਆਹ
ਉਹ ਕਾਹਦਾ ਖਰਚਾ ਲੈ, ਫੇਰ ਉਹੀ ਗੱਲ, ਕੀ ਖਰਚਾ ਕਰਿਆ? ਕਰਾ ਕੇ ਤਾਂ ਮੈਂ ਕੋਰਟ ਮੈਰਿਜ ਲੈ ਆਇਆਗਾ, ਖਰਚਾ ਕਾਹਦਾ ਹੋ ਗਿਆ?
ਬੇ ਹੁਣ ਨਹੀਂ ਹੁੰਦਾ ਖਰਚਾ ਹੈ? ਦੁੱਧ ਨਹੀਂ ਲਿਆਉਂਦੇ, ਆਟਾ ਕੋਟਾ ਨਹੀਂ ਆਉਂਦਾ, ਤੇ ਕੋਈ ਦਾਲ ਸਬਜ਼ੀ ਨਹੀਂ ਬਣਾਉਂਦੇ।
ਉਹ ਕੋਈ ਨਾ, ਕੁਛ ਨਹੀਂ ਹੁੰਦਾ, ਇੰਨਾ ਕੁ ਤਾਂ ਕਰਨਾ ਹੀ ਪੈਂਦਾਗਾ। ਨਾਲੇ ਸਾਰਾ ਕੁਝ ਮੈਨੂੰ ਪਤਾ, ਮੈਂ ਆਪੇ ਠੀਕ ਕਰ ਦੂੰਗਾ।
ਕੁਛ ਨਹੀਂ ਪਤਾ ਤੈਨੂੰ।
ਇੱਕ ਤਾਂ ਨਾ ਤੂੰ ਇਹ ਇਹ ਨਹੀਂ ਹਟਦਾ ਮੇਰੇ, ਉਹਦੀ ਪੈਰ ਚੱਕ ਕੇ ਪੈ ਜਾਂਦਾ ਮਗਰ ਮੇਰੇ।
ਵੇ ਤੂੰ ਐਂ ਚੁੱਪ ਕਰ ਜਾ, ਮੈਨੂੰ ਵੀ ਕੋਈ ਗੱਲ ਸੁਣ ਲੈਣ ਦੇ ਉਹਦੀ।
ਨਾਲੇ ਹੌਲੀ ਬੋਲ ਤੂੰ ਮਾੜਾ ਜਿਹਾ, ਉਹ ਸੁਣ ਨਾ ਲਵੇ ਕਿਤੇ।
ਤੂੰ ਤੂੰ ਸੁਣ ਲੈ ਜਿਹੜੀ ਹੀਰ ਸੁਣਾਉਂਦਾ।
ਵੇ ਪੁੱਤ, ਗੱਲ ਸੁਣ ਮੇਰੀ, ਬੜਿਆ ਕੇ ਮਾੜਾ ਜਿਹਾ ਕੋਈ ਪੈਸਾ ਧੇਲੀ ਕਢਵਾ ਲਾ ਵੇ, ਹੱਥ ਤੰਗ ਹੋਇਆ ਪਿਆ ਬੇਸ਼ਰਮਾ।
ਐਂ ਕਹਿੰਦੇ ਆ ਤੈਨੂੰ।
ਹਾਂ।
ਓਏ ਕੋਈ ਨਾ ਬਾਪੂ, ਠੰਡਾ ਰਹਿ, ਸਾਰਾ ਕੁਝ ਹੋਊਗਾ। ਤੁਸੀਂ ਪਹਿਲੀ ਨਾ ਕਿਤੇ ਹੋਰ ਕੁਝ ਪਤਾ ਲਵਾ ਦੇ ਉਹਨੂੰ।
ਉਹ ਕੰਜਰ ਦਿਆ, ਕੁਛ ਨਹੀਂ ਹੁੰਦਾ ਤੇਰੇ ਤੋਂ।
ਹੂੰ।
ਮਹੀਨਾ ਹੋ ਗਿਆ, ਸਵਾ ਮਹੀਨਾ, ਸੋਨੂੰ ਧੱਕਾ ਨਹੀਂ ਹੁੰਦਾ। ਅਸੀਂ ਦੋਨੇ ਜੀ ਤੇਰੇ ਮੂੰਹ ਕੰਨੀ ਦੇਖੀ ਜਾਂਦੇ ਆ।
ਉਹ ਕੋਈ ਗੱਲ ਨਹੀਂ, ਸਭ ਕੁਝ ਹੋ ਜਾਊਗਾ। ਮੈਂ ਵਗ ਜਾ ਹੁਣ, ਖਹਿੜਾ ਛੱਡੋਗੇ ਮੇਰਾ?
ਵੇ ਬਾਗ ਜੀ ਬਾਗ ਜੀ, ਐਂ ਕਰੀ, ਚਾਰ ਪੰਜ ਕਿੱਲੋ ਖੰਡ ਫੜ ਲਿਆਈ, ਭੋਰਾ ਨਹੀਂ ਹੈਗੀ ਘਰੇ।
ਉਹ ਮੇਰੇ ਕੋਲ ਨਹੀਂ ਪੈਸੇ ਹੈਗੇ, ਬਾਪੂ ਲਿਆਊ ਆਪੇ।
ਲੈ ਵੇ ਜਮੀ ਤੇਰੇ ਤੇ ਗਿਆ ਵੇ, ਭੋਰੇ ਹੀ ਫਰਕ ਨਹੀਂਗਾ।
ਮੇਰੇ ਕੋਲੇ ਮੋਰ ਨਹੀਂ ਸੁਣਦੀ ਐ। ਆਹੋ, ਤੇਰੇ ਤੇ ਤਾਂ ਕਾਹਨੂੰ ਕੁਛ ਗਿਆ ਇਹਦਾ।
ਮੰਮੀ ਜੀ, ਮੈਂ ਇੱਦਾਂ ਕਹਿੰਦੀ ਸੀ ਵੀ ਤੁਸੀਂ ਮੈਨੂੰ ਘਰ ਦਾ ਕੋਈ ਕੰਮ ਦੱਸ ਦਿਓ।
ਚੰਗਾ ਹੋ ਗਿਆ ਭਾਈ ਤੂੰ ਪਹਿਲਾਂ ਹੀ ਆਪ ਕਹਿਤਾ ਮੈਨੂੰ, ਮੈਂ ਤੈਨੂੰ ਕਹਿਣ ਹੀ ਲੱਗੀ ਸੀ। ਹੁਣ ਸਵਾ ਮਹੀਨਾ ਹੋ ਗਿਆ ਵਿਆਹ ਨੂੰ, ਚੂੜਾ ਵਧਾਤਾ। ਤੂੰ ਐਂ ਕਰ, ਦਾਲ ਬਣਾ ਲਈ ਗੰਢਿਆਂ ਦੀ, ਮੈਂ ਜਾਨੀ ਆ ਤੇਰੇ ਚਾਚੀ ਬਿੰਨੀ।
ਠੀਕ ਹੈ ਜੀ।
ਹੈ ਕਿੰਨੇ ਸੁਨੇਹੇ ਲਾਤੇ ਉਹਨੇ ਮੈਨੂੰ।
ਨਾਲੇ ਨਾ ਆਹ ਲੜੀਆਂ ਲੁੜੀਆਂ ਦੀਆਂ ਛੱਡਣੀਆਂ ਬੰਦ ਕਰ ਦੇ ਇੱਥੇ। ਇਹ ਪਿੰਡ ਆ ਭਾਈ, ਤੇਰੇ ਪਿਓ ਦਾ ਸੁਭਾਅ ਨਾ ਬਾਹਲਾ ਕੱਬਾ ਹੈ। ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ।
ਠੀਕ ਹੈ ਮੰਮੀ ਜੀ।
ਚੱਲ ਮੈਂ ਆਉਣੀ ਆਗੀ, ਬਣਾ ਲਈ ਸਬਜ਼ੀ, ਕਿਤੇ ਐਂ ਬੈਠੀ ਰਵੀਂ।
ਹਾਂਜੀ। ਲੈ, ਇਹ ਤਾਂ ਇੱਥੇ ਆਲੂ ਹੀ ਆਲੂ ਦਿਖੀ ਜਾਂਦੇ ਨੇ ਮੈਨੂੰ, ਨਾ ਗੰਢੇ ਦਿਸਦੇ ਨੇ, ਨਾ ਮੈਨੂੰ ਸਬਜ਼ੀ ਦਾ ਪਤਾ ਲੱਗ ਰਿਹਾ ਵੀ ਕਿੱਥੇ ਰੱਖੀਏ ਕਿੱਥੇ ਨਹੀਂ। ਆਪ ਤਾਂ ਚਲੇ ਗਏ, ਮੈਨੂੰ ਕਹਿੰਦੇ ਬਣਾ ਦੀ ਸਬਜ਼ੀ। ਆਪੇ ਆ ਕੇ ਬਣਾ ਲਾਂਗੇ, ਮੈਨੂੰ ਨਹੀਂ ਆਉਂਦਾ ਕੁਝ ਵੀ ਕਰਨਾ।
ਅੱਗ ਲਾ ਰੱਖੀ ਆ ਰੱਬ ਨੇ, ਗਰਮੀ ਬਹੁਤ ਕਰ ਰੱਖੀ ਆ। ਡਿੰਪਲ, ਡਿੰਪਲ,
ਹਾਂਜੀ ਬਾਪੂ ਜੀ।
ਆ ਪਾਣੀ ਦਾ ਗਲਾਸ ਲਿਆਤੀ ਏ।
ਆ ਗਈ ਬਾਪੂ ਜੀ। ਆ ਲਓ ਬਾਪੂ ਜੀ।
ਕਿੱਧਰ ਗਿਆ ਉਹ?
ਬਾਪੂ ਜੀ, ਉਹ ਤਾਂ ਨਾ ਰਿਜ਼ਿਊਮ ਦੇਣ ਗਏ ਹੋਏ ਨੇ ਕਿਤੇ ਜੌਬ ਵਾਸਤੇ।
ਕੀ ਦੇਣ ਗਿਆ?
ਬਾਪੂ ਜੀ, ਜਦੋਂ ਆਪਾਂ ਜੌਬ ਲੈਣੇ ਹੁੰਦੇ ਆ ਨਾ, ਤੇ ਫਿਰ ਉਹ ਪਹਿਲਾਂ ਕੁਝ ਲਿਖਾਉਂਦੇ ਹੁੰਦੇ ਨੇਗੇ, ਸਾਰਾ ਕੁਝ ਬੰਦੇ ਦਾ ਬਾਇਓਡਾਟਾ ਮੰਗਦੇ ਨੇ, ਉਹ ਦੇਣ ਗਏ ਨੇਗੇ।
ਅੱਛਾ।
ਹਾਂਜੀ, ਤੇ ਬਾਪੂ ਜੀ ਮੈਂ ਇਹ ਕਹਿੰਦੀ ਸੀ, ਤੁਹਾਨੂੰ ਚਾਹ ਬਣਾ ਦਾਂ?
ਹਾਂ, ਤੇ ਤੇਰੀ ਮਾਂ?
ਉਹ ਇੱਧਰ ਨਾਲ ਗਏ ਨੇ ਚਾਚੀ ਦੇ ਘਰੇ, ਆਉਂਦੇ ਹੀ ਹੋਣੇ।
ਅੱਛਾ, ਚੱਲ ਤੂੰ ਕਰ ਲੈ ਕੰਮ, ਨਿਮੇੜ ਲੈ, ਨਾਲੇ ਚਾਹ ਲਿਆ।
ਹਾਂਜੀ।
ਇਹ ਕਿਹੜਾ ਰਜੂਮ ਰਜਾਮ ਦੇਣ ਭੱਗ ਗਿਆ ਆ? ਕਿਸੇ ਮਲੰਗਾ ਨਾਲ ਬੈਠਾ ਉਹ ਪਤਾ ਹੀ ਐ, ਖੂਨ ਤਾਂ ਸਾਡਾ ਹੀ ਐ ਸਾਲਾ।
ਕੀ ਕਹਿੰਦੀ ਐ ਬਚਨੋਂ ਮੈਨੂੰ, ਇਹ ਸਾਡੇ ਵਾਲੀ ਬਹੂ ਜੀ ਵੀ ਮੈਨੂੰ ਸਿੱਧੀ ਕਰਨੀ ਪਊਗੀ। ਦੇਖ ਲੈ ਕਿਵੇਂ ਨੂੰਹ ਨੂੰ ਸਿੱਧੀ ਕਰੀ ਬੈਠੀ ਐ। ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਵੀ ਇਹ ਕਿੱਥੋਂ ਗੱਲ ਸ਼ੁਰੂ ਕਰਾਂ। ਮੈਂ ਟੂਮਾ ਤੋਂ ਕਰਦੀ ਆਂ ਅੱਜ, ਟੂਮਾ ਕਢਵਾਊਂ ਉਹਦੇ ਤੋਂ। ਕੋਰਟ ਮੈਰਿਜ ਕਰਾ ਕੇ ਬਹਿ ਗਿਆ, ਸਾਡੇ ਵਾਲੇ ਮੁੰਡੇ ਨੂੰ ਤਾਂ ਜਮੀ ਸ਼ਰਮ ਨੀ ਗੀ ਹੈਂ। ਚੱਲ ਦੇਖਦੀ ਆਂ ਅੱਜ, ਕਰਦੀ ਆਂ ਸਿੱਧੀ ਜਾ ਕੇ। ਆਏ ਹਾਏ ਆਏ।
ਆ ਗਈ ਗਲੀਆਂ ਮਿਣ ਕੇ?
ਵੇ ਆ ਗਈ ਵੇ। ਡਿੰਪਲ ਇਹ ਨਹੀਂ ਘਰੇ, ਕਿੱਧਰ ਨੂੰ ਵਗ ਗਈ?
ਉਹ ਤਾਂ ਘਰੇ ਹੀ ਆ, ਮੈਂ ਤੈਨੂੰ ਕਿਹਾ ਆ ਗਈ ਗਲੀਆਂ ਮਿਣ ਕੇ ਮਹਾ।
ਵੇ ਬਚਨੋਂ ਕੋਲੇ ਗਈ ਸੀ, ਤਿੰਨ ਚਾਰ ਸੁਨੇਹੇ ਲਾਤੇ, ਆ ਕੇ ਜਾਈ, ਆ ਕੇ ਜਾਈ।
ਹਾਂ।
ਮੰਨ ਲੈ ਮੈਂ ਪੁੱਛ ਲਾ ਕੀ ਕਹਿੰਦੀ ਐ।
ਆਹੋ, ਉਹਦੀ ਤਾਣੀ ਉਲਝੀ ਸੀ ਨਾ ਤੇਰੇ ਬਿਨਾਂ।
ਵੇ ਪੁੱਛੀ ਨਾ, ਘਰ ਘਰ ਦੀਆਂ ਚੁਗਲੀਆਂ, ਉਹਦੀ ਨੂੰਹ ਐਂ ਕਰਦੀ ਐ, ਉਹਦੀ ਨੂੰਹ ਟਰੱਕ ਭਰ ਕੇ ਲੈ ਆਈ, ਉਹਦੀ ਨੂੰਹ ਦੇ ਸੋਫੇ ਸੋਹਣੇ ਆ, ਪਤਾ ਨਹੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਮੈਨੂੰ ਗਿਣਾਈ ਗਈ।
ਤੂੰ ਕੀ ਦੱਸਿਆ ਫਿਰ?
ਮੈਂ ਕੀ ਦੱਸਣਾ ਸੀ, ਪੁੱਛਦੀ ਸੀ ਕਿ ਤੁਹਾਡੇ ਵਾਲੀ ਕੀ ਲੈ ਕੇ ਆਈ ਆ। ਕੀ ਦੱਸਾਂ ਹੈ?
ਹਾਂ।
ਦੱਸਣ ਜੋਗੇ ਛੱਡੀ ਨਹੀਂ ਭੈਣ ਦੇ ਖਸਮ ਨੇ।
ਬੇ ਉਹੀ ਤਾਂ ਗੱਲ ਐ, ਬਲਾਈ ਕੁਛ ਬੋਲਦੀ ਸੀ, ਕਹਿੰਦੀ ਸਾਡੀ ਬਹੂ ਦੇ ਕੋਲ ਤਾਂ ਬਲਾਈ ਟੂਮਾ ਪਾਈਆਂ ਉਹਦੀ ਮਾਂ ਨੇ। ਹੈਂ, ਮੈਂ ਕਿਹਾ ਹੁਣ ਮੈਂ ਆਪਣੇ ਵਾਲੀ ਤੋਂ ਵੀ ਕਢਵਾ ਲਗੇ।
ਹਾਂ, ਫੜ ਲੈ ਛੇਤੀ।
ਡਿੰਪਲ,
ਆ ਗਈ ਮੰਮੀ ਜੀ। ਹਾਂਜੀ।
ਦਾਲ ਬਣਾ ਲਈ ਕਹਿ ਕੇ ਗਈ ਸੀ ਤੈਨੂੰ?
ਮੰਮੀ ਜੀ, ਮੈਨੂੰ ਸਬਜ਼ੀ ਦਾਲ ਬਣਾਉਣੀ ਨਹੀਂ ਆਉਂਦੀ।
ਲੈ ਆ ਕਿ ਮੈਨੂੰ ਦਾਲ ਸਬਜ਼ੀ ਨਹੀਂ ਬਣਾਉਣੀ ਆਉਂਦੀ? ਨਾ ਜੇ ਬਣਾਉਣੀ ਨਹੀਂ ਆਉਂਦੀ ਸੀ ਤਾਂ ਮੈਨੂੰ ਪੁੱਛ ਲੈਣਾ ਸੀ।
ਮੰਮੀ ਜੀ, ਤੁਸੀਂ ਤਾਂ ਚਲੇ ਗਏ ਸੀਗੇ ਨਾ ਫਿਰ।
ਨਹੀਂ ਮੈਂ ਮਰ ਤਾਂ ਨਹੀਂ ਸੀ ਗਈ।
ਉਹ ਚੱਲ ਫਿਰ, ਕਿਉਂ ਹਰਖਦੀਆਂ, ਦੱਸ ਦੇ ਕੁੜੀ ਨੂੰ ਤੂੰ।
ਟਾਈਮ ਦੇਖ ਲੈ ਕਿੰਨਾ ਹੋਇਆ ਪਿਆ, ਇਧਰੋਂ ਮੁੰਡਾ ਆ ਜਾਊਗਾ, ਉਹ ਆ ਕੇ ਟੁੱਕ ਮੰਗ ਲੂ। ਨਾ ਬਣਾਉਣ ਦਾ ਤੇਰਾ ਫਰਜ਼ ਨਹੀਂ ਸੀ ਬਣਦਾ?
ਮੰਮੀ ਜੀ, ਮੈਂ ਕਦੇ ਘਰੇ ਬਣਾਇਆ ਹੀ ਨਹੀਂ, ਮੰਮੀ ਬਣਾ ਲੈਂਦੇ ਸੀਗੇ ਉੱਥੇ।
ਨਾ ਫਿਰ ਮੰਮੀ ਨੂੰ ਨਾਲ ਲੈ ਆਉਂਦੀ ਦਾਲ ਧਰਨ ਵਾਸਤੇ, ਮੰਮੀ ਬਣਾ ਲੈਂਦੇ ਆ ਕੇ ਮੇਰੇ।
ਚੱਲ ਹੁਣ ਸਿਖਾ ਦੇ, ਖੜੀ ਹੋ ਜਾ।
ਚੱਲ ਤੈਨੂੰ ਦੱਸਾਂ, ਹੁਣ ਰੋਜ਼-ਰੋਜ਼ ਮੈਂ ਬਣਾਇਆ ਕਰੂੰਗੀ।
ਸਿੱਖ ਲੋ ਭਾਈ।
ਹਾਂਜੀ ਬਾਪੂ ਜੀ।
ਚੱਲ ਆਉਂਦੀ ਨਹੀਂ ਇਹਨੂੰ ਦਾਲ ਬਣਾਉਣੀ।
ਡੋਲਾ ਮੱਥੇ ਮਾਰਿਆ ਲਿਆ ਕੇ, ਹੈ ਦਾਲ ਸਬਜ਼ੀ ਨਹੀਂ ਆਉਂਦੀ ਜਦੋਂ, ਦੱਸ ਕੀ ਕਰਾਉਣਾ।
ਲੈ ਦੇਖਾ ਕੀ ਆ, ਗੰਡੇ ਗੁੰਡੇ ਕੀ ਆ ਘਰੇ?
ਮੰਮੀ ਜੀ, ਆਲੂ ਪਏ ਨੇਗੇ।
ਆਲੂ ਪਏ ਨੇ? ਨਹੀਂ ਚੱਲ ਛੱਡ ਖਹਿੜਾ, ਉਹ ਤਾਂ ਬਣਾ ਲਾਂਗੇ।
ਹਾਂਜੀ।
ਤੂੰ ਗੱਲ ਸੁਣ ਮੇਰੀ, ਉਰੇ ਆ।
ਹਾਂਜੀ।
ਮੈਂ ਨਾ ਤੇਰੀ ਚਾਚੀ ਦੇ ਘਰੇ ਗਈ ਸੀ, ਉਹਨਾਂ ਦੀ ਬਹੂ ਦੀਆਂ ਟੂਮਾਂ ਚੋਰੀ ਹੋ ਗਈਆਂ।
ਹਾਂਜੀ। ਚੋਰੀ ਹੋ ਗਈਆਂ?
ਆਹੋ ਪੁੱਤ, ਮੈਂ ਤਾਂ ਤੈਨੂੰ ਇਹੀ ਗੱਲ ਸਮਝਾਉਂਦੀ ਸੀ, ਹੈਂ, ਇਹੀ ਗੱਲ ਕਰਕੇ ਤਾਂ ਉਹਨੇ ਮੈਨੂੰ ਸੱਦਿਆ ਸੀ ਬਚਨੋਂ ਨੇ।
ਹਾਂਜੀ।
ਉਹ ਕਹਿੰਦੀ ਭੈਣੇ ਸਾਡੀ ਬਹੂ ਦੀਆਂ ਟੂਮਾਂ ਚੋਰੀ ਹੋ ਗਈਆਂ। ਮੈਂ ਤੈਨੂੰ ਐਂ ਕਹਿੰਦੀ ਸੀ ਪੁੱਤ, ਜਿਹੜੀਆਂ ਤੇਰੀਆਂ ਟੂਮਾਂ ਨਾ ਲੈ ਕੇ ਆਈ ਆਂ ਤੂੰ ਨਾਲ, ਲੈ ਮੈਨੂੰ ਫੜਾ ਦੇ, ਮੈਂ ਨਾ ਸਾਂਭ ਕੇ ਰੱਖ ਦੂੰ।
ਹਾਂਜੀ। ਹਾਂਜੀ।
ਆ ਗਲੀ ਗਲੀ ਚ ਨਸ਼ੇੜੀ ਫਿਰਦੇ ਐ, ਨਾ ਜੇ ਕੋਈ ਚੱਕ ਕੇ ਲੈ ਗਿਆ ਫੇਰ?
ਠੀਕ ਹੈ ਮੰਮੀ ਜੀ, ਮੈਂ ਤੁਹਾਨੂੰ ਫੜਾ ਦਿੰਦੀ ਹਾਂ, ਤੁਸੀਂ ਆਪਣੇ ਕੋਲ ਸੰਭਾਲ ਕੇ ਰੱਖ ਲਓ।
ਹਾਂ ਹਾਂ, ਜਾ ਛੇਤੀ ਜਾ, ਹੈਂ, ਗੱਲ ਨਾ ਕਰੀ ਹੋਰ ਕਿਸੇ ਕੋਲੇ।
ਹਾਂਜੀ। ਨਹੀਂ ਨਹੀਂ। ਮੰਮੀ ਜੀ, ਆ ਲਓ, ਇਹਨਾਂ ਨੂੰ ਤੁਸੀਂ ਸੰਭਾਲ ਕੇ ਰੱਖ ਦਿਓ।
ਨਹੀਂ ਮੇਰੀ ਧੀ ਰਾਣੀ ਕਿੰਨੀ ਸਿਆਣੀ ਐ। ਪੁੱਤ ਮੈਂ ਤਾਂ ਨਾ ਐਂ ਕਹਿੰਦੀ ਸੀ, ਆਹ ਨਾ ਹੁਣ ਤੁਰੇ ਫਿਰਦੇ ਨੇ ਚੋਰ ਚੱਕੇ ਹਨਾ, ਸ- ਦੇਸਾਂ ਦਾ ਤਾਂ ਨਸ਼ਾ ਕਰਦੇ ਆ ਨਾ, ਆਪਾਂ ਆਪਣੇ ਸਾਰੇ ਟੱਬਰ ਬਾਰੇ ਸੋਚਦੇ ਆ ਪੁੱਤ।
ਹਾਂਜੀ।
ਜੇ
ਹਾਂਜੀ ਮੰਮੀ ਜੀ, ਮੈਂ ਵੀ ਇਹੀ ਕਹਿੰਦੀ ਸੀਗੀ, ਗਹਿਣਿਆਂ ਦਾ ਕੀ ਹੈ, ਇਹ ਤਾਂ ਆਪਾਂ ਫੇਰ ਦੁਬਾਰਾ ਬਣਾ ਲਾਂਗੇ ਹਨਾ, ਆਪਾਂ ਨੂੰ ਕਿਸੇ ਨੂੰ ਵੀ ਨੁਕਸਾਨ ਨਹੀਂ ਹੋਣਾ ਚਾਹੀਦਾ।
ਹਾਂ ਹਾਂ ਹਾਏ ਮੈਂ ਮਰ ਜਾ। ਐਂ ਕਰ ਪੁੱਤ, ਜਾ ਕੇ ਨਾ ਵਧੀਆ ਜਿਹੀ ਚਾਹ ਬਣਾ ਲੈ, ਹੈਂ, ਮੈਂ ਸਾਂਭਦਾ ਇਹਨਾਂ ਨੂੰ ਚੰਗਾ।
ਹਾਂਜੀ। ਠੀਕ ਹੈ ਮੰਮੀ ਜੀ।
ਹਾਂ, ਬਾਹਲੀ ਸਿਆਣੀ ਐ ਮੇਰੀ ਧੀ। ਠੀਕ ਹੈ।
ਖੜ, ਸਾਰਾ ਦਿਨ ਘੋੜੇ ਵੇਚ ਕੇ ਸੁੱਤਾ ਰਹਿਣਾ, ਘਰੇ ਵੀ ਦੇਖ ਲੈ ਕੀ ਬਣੀ ਜਾਂਦਾ।
ਨੀਂਦ ਖਰਾਬ ਕਰਤੀ ਚੰਗੀ ਭਲੀ।
ਲੈ ਨੀਂਦ ਖਰਾਬ ਕਰਤੀ ਤੇਰੀ ਵੱਡੇ ਰਾਂਝੇ ਦੀ। ਗੱਲ ਸੁਣ ਮੇਰੀ, ਟੂਮਾ ਫੜ ਲਈਆਂ ਮੈਂ ਤਾਂ ਉਹਦੇ ਤੋਂ।
ਹਾਂ ਲਾ ਕੁੱਟ ਲਈ ਫਿਰ ਛਿੱਤਰ ਨਾ ਘੁੱਗੀ ਤਾਂ ਹੈ।
ਲੈ ਹੋਰ ਲੈ ਕੁੱਟਣੀ ਸੀ, ਤੁਸੀਂ ਤਾਂ ਪਿਓ ਪੁੱਤਰ ਐ ਬਣਾਉਂਦੇ ਰਹਿ ਜਾਂਦੇ ਹੋ।
ਅੱਛਾ ਹਾਂ
ਮੈਂ ਤਾਂ ਅੱਜ ਪਿਆਰ ਸਤਿਕਾਰ ਦੇ ਨਾਲ ਥੋੜੀ ਜਿਹੀ ਗੱਲ ਕਰ ਲਈ ਉਹਦੇ ਨਾਲ।
ਹਾਂ
ਮੈਂ ਕਿਹਾ ਪੁੱਤ ਤੂੰ ਤਾਂ ਬਾਹਲੀ ਸਿਆਣੀ ਐ, ਬਚਨੂ ਨੇ ਗੱਪ ਮਾਰਤਾ।
ਅੱਛਾ
ਮੈਂ ਤਾਂ ਉਹਦੇ ਕੋਲੇ ਮੈਂ ਕਿਹਾ ਬਚਨੂ ਕੇ ਘਰੇ ਚੋਰੀ ਹੋ ਗਈ ਹੈ, ਉਹਨੇ ਸੋਚਿਆ ਤੇ ਸੱਚੋਂ ਹੀ ਹੋ ਗਈ।
ਹੂੰ
ਉਹਨੇ ਤਾਂ ਚੱਕ ਕੇ ਚੁੱਪ ਕਰਕੇ ਫੜਾ ਦਿੱਤੀ।
ਹਾਂ, ਉਹਨੂੰ ਤੂੰ ਐਂ ਕਹਿੰਦੀ ਨਾ ਮੇਲੋ ਵੀ ਕੋਈ ਚੀਜ਼ ਆ ਕਹਿੰਦੇ ਫਿਰ।
ਹਾਂ ਵੇ ਆਏ ਤਾਂ ਮੈਂ ਤੇਰੇ ਤੇ ਬਲਾਈ ਖੁਸ਼ ਹੋ ਜਾਨੀ ਆ ਜਦੋਂ ਤੂੰ ਮੈਨੂੰ ਆਏ ਕਹਿ ਦਿੰਦਾ ਸੱਚੀ।
ਹਾਂ ਹਾਂ ਮੇਲੋ ਐ ਨੀ ਆਹ ਕਹਿਣਾ ਫਿਰ ਭੁੱਲ ਗਈ ਤੂੰ ਜਵਾਨੀ ਵਾਲੇ ਦਿਨ ਹਨਾ।
ਹੂੰ ਵੀ ਗੱਲ ਸੁਣ ਮੇਰੀ, ਤੂੰ ਸੱਟ ਖੜਾ ਮਸ਼ਕਰੀਆਂ ਨਾ ਕਰਿਆ ਕਰ।
ਹਾਂ
ਮੈਂ ਤੈਨੂੰ ਐਂ ਕਹਿਨੀ ਆ, ਤੂੰ ਨਾ ਆਪਣੀ ਬਾਣੀਏ ਕੋਲੇ ਵਗ ਜਾ, ਤੇ ਨਾਲ ਲੱਗਦੀ ਦੁਕਾਨ ਨੀ ਸੁਨਿਆਰੇ ਦੀ, ਉਹਦੀ ਜਾਣ ਪਛਾਣ ਐ, ਤੂੰ ਜਾ ਕੇ ਨਾ ਉਹਦੇ ਕੋਲ ਦਿਖਾ ਕੇ ਆ ਵੀ ਕਿੰਨੇ ਕੁ ਦੀਆਂ ਬਣਦੀਆਂ ਨੇ।
ਅੱਛਾ ਆਹੋ ਹਾਂ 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 ਉਹ ਮੈਂ ਕਹਿੰਦਾ ਸੀ ਤੂੰ ਸਾਂਭ ਕੇ ਰੱਖ ਲੈ, ਤੇਰੇ ਵਾਲੀਆਂ ਟੂਮਾਂ 'ਚ ਹੀ ਰੱਖ ਦੇ ਉਹਨਾਂ ਨੂੰ।
ਵੀ ਮੈਂ ਤਾਂ ਬਲਾਈ ਚਾ ਚੜਿਆ ਪਿਆ। ਐਂ ਕਰੀ ਮੈਨੂੰ ਨਾ ਰਿੰਗਾਂ ਦੀ ਜੋੜੀ ਕਰਵਾ ਦੇ ਹੁਣ।
ਮੈਂ ਤੈਨੂੰ ਇੱਕ ਗੱਲ ਦੱਸਦਾ ਹੋਰ, ਧਿਆਨ ਨਾਲ ਸੁਣ ਲੈ।
ਹੂੰ
ਹੱਥ ਥੱਲੇ ਤਾਂ ਤੇਰੇ ਆ ਗਈਆਂ, ਜਾਣੀਆਂ ਨਹੀਂ ਚਾਹੀਦੀਆਂ।
ਹਾਂ ਤੇ ਗੱਲ ਤਾਂ ਤੂੰ ਸਹੀ ਕਰਦਾ, ਆਪਣੇ ਵਾਲਾ ਤਾਂ ਨਾ ਜੰਮੀ ਲੱਲਾ ਹੈ ਜਵਾਕ ਜਾ, ਹਲੇ ਤੱਕ ਨਾ ਉਹਦੇ ਤੋਂ ਆਈ ਨਹੀਂ ਪੁੱਛਿਆ ਵੀ ਕੀ ਤਾਂ ਉਹਦੇ ਕੋਲੇ ਹੈਗਾ ਕੀ ਨਹੀਂ।
ਹਾਂ ਹਾਂ ਇਹ ਸਾਲਾ ਇਹ ਤੇਰੇ ਤੇ ਵਗ ਗਿਆ ਹੈ।
ਹਾਂ ਹੁਣ ਤਾਂ ਆਪੀ ਮੇਰੇ ਤੇ ਵਗ ਗਿਆ ਨਾ, ਹੁਣ ਤਾਂ ਤੂੰ ਖੁਸ਼ ਹੋਇਆ ਬੈਠਾ ਸੀ ਵੀ ਤੂੰ ਟੂਮਾ ਕਢਵਾਉਣਾ।
ਉਹ ਤਾਂ ਫਿਰ ਤੈਨੂੰ ਤਾਂ ਕਿਹਾ ਵੀ ਤੇਰੇ ਤੇ ਵਗ ਗਿਆ ਸੁਭਾਅ ਕੰਨੀਓ।
ਚੱਲ ਚੰਗਾ ਐਂ ਕਰ, ਤੂੰ ਨਾ ਇੱਥੇ ਬੈਠ ਕੇ ਗੱਲਾਂ ਨਾ ਮਾਰ ਬਾਹਰੀਆਂ, ਤੂੰ ਚੁੱਪ ਕਰਕੇ ਜਾ ਕੇ ਨਾ ਸੁਨਿਆਰੇ ਕੋਲੇ ਜਾ ਕੇ ਆ, ਦੇਖ ਤਾਂ ਲਈਏ ਕਿੰਨੇ ਕੁ ਦੀਆਂ ਬਣਦੀਆਂ, ਕਿਤੇ ਊਂ ਨਾ ਖੁਸ਼ ਹੋਏ ਤੁਰਗੇ।
ਹਾਂ ਉਹ ਮੈਂ ਤੈਨੂੰ ਐ ਕਹਿਣਾ, ਗੱਲ ਸੁਣ, ਸੁਨਿਆਰੇ ਕੋਲੇ ਹੁਣੇ ਜਾਵਾਂਗੇ, ਗੱਲ ਬਾਹਰ ਆ ਜਾਂਦੀ ਹੁੰਦੀ ਆ ਹੈ।
ਹਾਂ ਆਹ ਵੀ ਗੱਲ ਤੇਰੀ ਸਿਆਣੀ ਆ।
ਤੂੰ ਸੰਭਾਲ ਕੇ ਰੱਖ, ਪਹਿਲਾਂ ਵਾਲੀਆਂ ਟੂਮਾਂ ਚ ਪਾ ਦੇ।
ਚੱਲ ਠੀਕ ਆ ਚੰਗਾ, ਹੁਣ ਨਾ ਐਵੇਂ ਜਾ ਕੇ ਉਹਦੇ ਕੋਲੇ ਤਾਏ ਕੋਲੇ ਬੋਲਣ ਲੱਗ ਜੀ।
ਹਾਂ ਮੈਂ ਨੀ ਕੁਛ ਬੋਲਦਾ।
ਹੋਰ ਤੇਰਾ ਤਾਂ ਪਤਾ ਹੀ ਨਹੀਂਗਾ, ਮਿੰਟ 'ਚ ਦੱਸ ਦਿੰਨਾ ਸਾਰਿਆਂ ਨੂੰ।
ਅੱਜ ਫਿਰ ਬਣਾ ਲਈ ਮੀਟ ਮੂਟ ਲਿਆਈਏ।
ਵੇ ਆਹੋ ਜਾ ਵਗ ਜਾ।
ਹਾਂ ਮੈਂ ਲਿਆਉਣਾ, ਬੱਕਰਾ ਲੈ ਕੇ ਆਉਂ। ਆ ਤਾਂ ਬਣ ਗਈ ਨਾ ਗੱਲ। ਆ ਮੇਰਾ ਸਾਲੇ ਨਕੰਮੇ ਤੋਂ ਇਹ ਤੋਂ ਕੁਛ ਨਹੀਂ ਹੋਇਆ, ਇਹ ਨਿੱਤਰ ਗਈ। ਹਾਂ ਮੈਂ ਜਾ ਕੇ ਆਉਣਾ।
ਡਿੰਪਲ, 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 ਉੱਠ। ਬਾ- ਬਾਪੂ ਕਿੱਥੇ ਆ?
ਬਾਪੂ ਤਾਂ ਘਰੇ ਹੈ ਨਹੀਂ। ਕੀ ਹੋਇਆ?
ਤੇ ਬੇ- ਬੇਬੇ?
ਬੇਬੇ ਵੀ ਨਹੀਂ ਹੈਗੀ।
ਓਹੋ,
ਤੁਸੀਂ ਬੈਠੋ ਤਾਂ ਸਹੀ, ਗੱਲ ਕੀ ਹੋਈ ਮੈਨੂੰ ਦੱਸੋ ਤਾਂ ਸਹੀ।
ਉਹ ਯਾਰ ਪੰਗਾ ਪੈ ਗਿਆ।
ਕੀ ਪੰਗਾ? ਬੋਲੋਗੇ ਮੈਨੂੰ?
ਉਹ ਤੈਨੂੰ ਤੈਨੂੰ ਪਤਾ ਨਾ ਮੈਂ ਰਿਜ਼ਿਊਮ ਦੇਣ ਗਿਆ ਸੀ?
ਹਾਂ।
ਯਾਰ ਮੈਂ ਮੇਰੇ ਦੋਸਤ ਦੀ ਗੱਡੀ ਲੈ ਗਿਆ ਮੰਗ ਕੇ।
ਹਾਂ।
ਉਹ ਗੱਡੀ ਵਿੱਚ ਵੱਜੀ ਮੈਥੋਂ, ਗੱਡੀ ਫੁੱਟ ਗਈ ਸਾਰੀ।
ਤੁਹਾਡੇ ਤਾਂ ਨਹੀਂ ਲੱਗੀ ਕਿਤੇ ਸੱਟ?
ਉਹ ਮੇਰੇ ਕੁਛ ਨਹੀਂ ਵੱਜਿਆ, ਗੱਡੀ ਸਾਰੀ ਫੁੱਟ ਗਈ। ਉਹ ਹੁਣ ਦੋਸਤ ਮੇਰਾ ਮੈਨੂੰ ਕਹੀ ਜਾਂਦਾ ਜਾਂ ਤਾਂ ਪੈਸੇ ਦੇ, ਨਹੀਂ ਥਾਣੇ ਚ ਆ ਜੀ। ਹੁਣ ਯਾਰ ਮੈਂ ਇੰਨੇ ਪੈਸੇ ਕਿੱਥੋਂ ਲੈ ਕੇ ਆਵਾਂ?
ਹਾਏ, ਆਪਾਂ ਇੰਨੇ ਪੈਸੇ ਕਿੱਥੋਂ ਲੈ ਕੇ ਆਵਾਂਗੇ? ਹਾਏ, ਤੁਸੀਂ ਧਿਆਨ ਨਾਲ ਚਲਾਇਆ ਕਿਉਂ ਨਹੀਂ ਉਹਦੀ? ਕਿਉਂ ਤੁਸੀਂ ਕਿਸੇ ਦੀ ਚੀਜ਼ ਲੈ ਕੇ ਗਏ ਸੀਗੇ?
ਉਹ ਯਾਰ ਮੈਨੂੰ ਕੀ ਪਤਾ ਸੀ, ਉਹ ਤਾਂ ਗਾਹਾਂ ਵਾਲੇ ਨੇ ਲਿਆ ਕੇ ਵਿੱਚ ਮਾਰੀ। ਹੁਣ ਗਲਤੀ ਤਾਂ ਮੇਰੀ ਵੱਜਦੀ ਆ ਨਾ। ਉਹ ਤਾਂ ਅਗਲਾ ਮੈਨੂੰ ਕਹੀ ਜਾਂਦਾ ਵੀ ਬਈ ਜਾਂ ਤਾਂ ਮੇਰੇ ਪੈਸੇ ਦੇ ਦੇ, ਨਹੀਂ ਮੈਂ ਤਾਂ ਥਾਣੇ ਨਿਬੜੂ।
ਤੁਹਾਨੂੰ ਪਤਾ ਜੇ ਬਾਪੂ ਜੀ ਨੂੰ ਪਤਾ ਲੱਗ ਗਿਆ ਘਰੇ, ਉਹ ਕਿੰਨਾ ਬੋਲਣਗੇ।
ਉਸੇ ਗੱਲ ਦਾ ਤਾਂ ਡਰ ਆ। ਹੁਣ ਬਾਪੂ ਦੇ ਸੁਭਾਅ ਦਾ ਵੀ ਤੈਨੂੰ ਪਤਾ, ਪੈਸੇ ਉਹਨੇ ਵੀ ਨੀ ਦੇਣੇ ਮੈਨੂੰ। ਹੁਣ ਮੈਂ ਕੀ ਕਰਾਂ?
ਕੀ ਕਰੀਏ, ਮੈਂ ਤਾਂ ਆਪ ਸੋਚ ਰਹੀ ਹਾਂ। ਤੁਸੀਂ ਦੱਸੋ ਕੀ ਕਰੀਏ ਆਪਾਂ ਹੁਣ, ਕਿੱਥੋਂ ਪੈਸੇ ਲੈ ਕੇ ਆਈਏ?
ਉਹ ਤੂੰ ਐ ਕਰਨਾ, ਤੇਰੇ ਖਾਤੇ 'ਚ ਪੈਸੇ ਪਏ ਹੋਣਗੇ, ਉਹਨਾਂ 'ਚੋਂ ਦੇ ਦੇ ਕਢਾ ਕੇ ਮੈਨੂੰ।
ਖਾਤੇ 'ਚ ਪੈਸੇ ਤਾਂ ਹੈਗੇ ਨੇ, ਪਰ ਅਗਰ ਮੈਂ ਪੈਸੇ ਕਢਵਾਏ ਤਾਂ ਸਾਰਾ ਕੁਝ ਪਾਪਾ ਜੀ ਨੂੰ ਉਧਰ ਸ਼ੋਅ ਹੋ ਜਾਏਗਾ।
ਇੱਕ ਤਾਂ ਯਾਰ ਆ ਤੇਰੇ ਪਾਪੇ ਦਾ ਬੇੜਾ ਪੰਗਾ, ਸਾਰਾ ਕੁਝ ਉਹ ਹੁੰਦਾ।
ਚਲੋ ਤੁਸੀਂ ਟੈਨਸ਼ਨ ਨਾ ਲਓ, ਟੈਨਸ਼ਨ ਨਾ ਲਓ ਤੁਸੀਂ।
ਓਏ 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 ਹਾਂ ਡਿੰਪਲ, ਆ ਕਿੰਨੇ ਦੀ ਹੈ ਰਿੰਗ?
ਇਹ ਇਹ ਤਾਂ ਬਹੁਤ ਮਹਿੰਗੀ ਹੈ। ਹਾਂ, ਅੱਛਾ ਹੋਇਆ, ਆ ਫੜੋ, ਤੁਸੀਂ ਯਾਦ ਕਰਤਾ। ਆ ਚੁੱਕੋ ਤੁਸੀਂ ਰਿੰਗ, ਇਹ ਬਹੁਤ ਮਹਿੰਗੀ ਹੈ। ਤੁਸੀਂ ਨਾ ਇਹਨੂੰ ਸੁਨਿਆਰੇ ਕੋਲ ਦਿਓ, ਫਟਾਫਟ ਪੈਸੇ ਲੈ ਕੇ ਉਹਦੇ ਮੂੰਹ ਤੇ ਮਾਰੋ।
ਠੀਕ ਆ ਮੈਂ ਜਾਣਾ। ਤੂੰ ਤੂੰ ਬੇਬੇ ਬਾਪੂ ਨੂੰ ਨਾ ਦੱਸੀ ਚੰਗਾ ਕੁਝ।
ਨਹੀਂ ਨਹੀਂ, ਮੈਂ ਕਿਸੇ ਨੂੰ ਨਹੀਂ, ਤੁਸੀਂ ਵੀ ਕਿਸੇ ਕੋਲ ਨਾ ਗੱਲ ਕਰਿਓ।
ਬਸ ਮੈਂ ਸਾਰਾ ਕੁਝ ਨਿਬੇੜ ਕੇ ਆ ਗਿਆ ਤੇਰੇ ਕੋਲੇ।
ਹਾਂ, ਜਾਓ ਜਲਦੀ।
ਠੀਕ ਆ, ਠੀਕ ਆ।
ਹਾਏ ਓਏ ਰੱਬਾ, ਆਹ ਸਭ ਕੁਝ ਕੀ ਹੋ ਗਿਆ? ਸ਼ੁਕਰ ਹੈ ਪ੍ਰਮਾਤਮਾ ਤੇਰਾ, ਇਹਨਾਂ ਦੇ ਸੱਟ ਨਹੀਂ ਲੱਗੀ ਕਿਤੇ। ਚਲ ਕੋਈ ਗੱਲ ਨਹੀਂ ਯਾਰ, ਪੈਸਿਆਂ ਦਾ ਕੀ ਹੈ, ਪੈਸੇ ਤਾਂ ਅਸੀਂ ਦੇ ਦਾਂਗੇ, ਪਰ ਇਹਨਾਂ ਨੂੰ ਨਹੀਂ ਕੁਝ ਹੋਇਆ।
ਓਏ ਪੀ ਲੈ ਕੋੜੀਆ, ਦੋ ਵਾਰੀ ਪੀ ਲੈ ਤੇਰੇ ਨਾਲ ਨੂੰ ਚਾਹ।
ਉਹ ਪੀ ਤਾਂ ਜਾਨਾ ਬਾਪੂ।
ਹਾਂ,
ਵੀ ਚਾਹ ਪਿੱਛੇ ਲੜੀ ਜਾਇਆ ਕਰੋ ਨਾ। ਹੁਣ ਟੂਮਾ ਤਾਂ ਮੈਂ ਕਢਾ ਲਈਆਂ ਵੀ ਬੇਸ਼ਰਮ ਤੁਸੀਂ ਹੁਣ ਉਹਦੀ ਕੁਛ ਹੋਰ ਤਾਂ ਪੁੱਛ ਲਓ ਕੋਈ ਖਾਤੇ ਖੁੱਤੇ 'ਚ ਪੈਸੇ ਹੈਗੇ ਆ ਕਿ ਨਹੀਂ।
ਤੂੰ ਤਾਂ ਟੂਮਾ ਕਢਾ ਲਿਆ, ਇਹ ਕੋੜੀ ਤੋਂ ਡੱਕਾ ਨਹੀਂ ਹੁੰਦਾ।
ਓਏ ਹੋਰ ਕੀ ਕਰਾਂ, ਕਰੀ ਤਾਂ ਜਾਨਾ ਯਾਰ ਬਾਪੂ। ਆਹ ਦੇਖ ਲੈ, ਆਹ ਮਾਰੀ ਮੇਰੇ ਮੱਥੇ।
ਕਰੀ ਜਾਂਦਾ
ਮੈਂ ਦਿਖਾ ਕੇ ਆਇਆ ਸੀ, ਕਹਿੰਦੇ ਤੀਹ ਹਜ਼ਾਰ ਰੁਪਏ ਦੀ ਆ।
ਲੈ।
ਕੀ ਕਰਾਂ ਇਹਦਾ ਦੱਸ?
ਅੱਛਾ ਲੈ, ਹਾਂ ਸ਼ਾਬਾਸ਼ ਏ।
ਵੀ ਲੈ ਮੈਨੂੰ ਫੜਾ ਦੇ, ਲੈ ਦਿਖਾ ਤਾਂ ਦੇ।
ਆ ਦੇਖ ਹੈ,
ਬੇ ਇਹ ਤਾਂ ਮਸੀਂ ਵੀਹ ਪੱਚੀ ਹਜ਼ਾਰ ਦੀ ਹੋਊ।
ਓਏ ਐ ਤਾਂ ਤੀਹ ਹਜ਼ਾਰ ਦੀ ਹੈਗੀ ਆ।
ਮੈਂ ਪਾ ਕੇ ਦੇਖ ਲਾਂ।
ਤੂੰ ਜੰਨ ਚੜਨਾ ਉਰੇ ਫੜਾ।
ਇਹ ਲੈ ਫੜ ਬੇ, ਤੂੰ ਟੱਪੀ ਜਾਂਦਾ ਰਹਿਣਾ।
ਉਹ ਪਰ ਮੈਨੂੰ ਪਾਉਣ ਦੇ ਗੀਜੇ ਚ ਹੈ।
ਓਏ ਬੰਦ ਵੀ ਕਰ ਦਿਆ ਕਰੋ ਕਦੇ ਕਿਚ ਕਿਚ, ਹੌਲੀ ਹੌਲੀ ਹੋਊ ਬਾਪੂ ਸਾਰਾ ਕੁਝ। ਉਹ ਥੋੜਾ ਜਿਹਾ ਸਬਰ ਰੱਖੋ, ਸਾਰਾ ਕੁਝ ਹੋ ਜੂ।
ਓਏ ਤੈਨੂੰ ਐ ਨਹੀਂ ਕਹਿੰਦਾ, ਪਿਆਰ ਨਾਲ ਪਿਆਰ ਨਾਲ ਖਿੱਚੋ ਤੋਂ ਹੂੰਝ ਲੈ ਸਾਰਾ।
ਹੂੰ।
ਵੀ ਉਹਨੂੰ ਕਿਤੇ ਘੁੰਮਣ ਘਾਮਣ ਲੈ ਜਾ ਕਰ, ਇੰਨੇ ਨਾ ਤੇਜ ਜੂਗੀ ਤੇਰੇ ਤੇ।
ਉਹ ਓਏ ਪੈਸੇ ਤਾਂ ਤੁਸੀਂ ਦਿੰਦੇ ਨਹੀਂ।
ਓਏ ਗੱਲ ਸੁਣ ਮੇਰੀ, ਪਿਆਰ ਨਾਲ ਪਿਆਰ ਨਾਲ ਹੂੰਝ ਲੈ, ਖਿੱਚ ਲੈ ਸਾਰਾ ਕੁਛ।
ਓਏ ਪਿਆਰ ਪੂਰ ਕਿਹੜਾ ਮੈਨੂੰ ਉਹਦੇ ਨਾਲ, ਤੈਨੂੰ ਪਤਾ ਤਾਂ ਹੈਗਾ ਬਾਪੂ, ਮੈਂ ਤਾਂ ਉਹਨੂੰ ਪੈਸੇ ਵਾਸਤੇ ਵਿਆਹਿਆ।
ਹਾਂ
ਤਾਂ ਵੀ ਤਾਂ ਵੇ ਤਾਂ ਹੀ ਤਾਂ ਤੈਨੂੰ
ਤੈਨੂੰ ਪਤਾ ਕਿੰਨਾ ਔਖਾ ਹੋ ਕੇ ਫਸਾਈ ਆ ਮੈਂ ਉਹ।
ਹਾਂ,
ਕਹਿਣੀ ਆ, ਕੋਈ ਜਾਇਦਾਦ ਜੂਤ ਜਾਂ ਦੇਖ ਉਹਦੇ ਹੈਗੀ ਹੈ ਕਿ ਹੈ ਨਹੀਂ ਨਾ ਤੇ।
ਉਹ ਬਥੇਰੀ ਜਾਇਦਾਦ ਆ, ਗੱਲ ਕਰ ਦੱਸਦੀ ਨਹੀਂ ਹੈਗੀ।
ਤੇ ਚੁੱਪ ਕਰ ਜਾਵੇ ਵੀ ਮਰ ਜਾਣਾ, ਮੈਨੂੰ ਲੱਗਦਾ ਸਾਰਾ ਕੁਝ ਸੁਣ ਲਿਆ ਉਹਨੇ।
ਓਏ ਪਾਸੇ ਮਾਰਦੀ ਹੂ।
ਉਹ ਕੁਛ ਨਹੀਂ ਹੋਇਆ।
ਟਿੰਕੇ, ਮੰਮੀ ਜੀ, ਤੁਸੀਂ ਸਾਰੇ ਮੇਰੇ ਬਾਰੇ ਆ ਕੁਝ ਸੋਚਦੇ ਹੋ?
ਨਾ ਕੀ ਸੋਚਦੇ ਆ? ਬਚਨੋਂ ਦੀ ਨੂੰਹ ਦੀਆਂ ਗੱਲਾਂ ਕਰਦੇ ਸੀ, ਨਾ ਕਰਿਆ ਕਰੀਏ।
ਨਹੀਂ ਮੰਮੀ ਜੀ, ਝੂਠ ਬੋਲਦੇ ਹੋ ਤੁਸੀਂ ਸਾਰੇ ਜਾਣੇ। ਮੈਂ ਸਾਰੀਆਂ ਗੱਲਾਂ ਸੁਣੀਆਂ ਨੇ ਤੁਹਾਡੀਆਂ।
ਨਾ ਕੀ ਝੂਠ ਬੋਲਤਾ ਹੁਣ?
ਟਿੰਕੇ, ਬੋਲ ਨਾ, ਤੂੰ ਕਿਉਂ ਧੋਖਾ ਦਿੱਤਾ ਤੂੰ ਮੈਨੂੰ? ਤੂੰ ਤਾਂ ਕਹਿੰਦਾ ਸੀ ਮੈਂ ਤੈਨੂੰ ਪਿਆਰ ਕਰਦਾ ਆ, ਸਿਰਫ ਤੂੰ ਮੇਰੇ ਪੈਸੇ ਤੇ ਮਰਿਆ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਛੱਡਾਂਗੀ ਨਹੀਂ। ਮੈਂ ਆਪਣੇ ਬਾਪੂ ਜੀ ਨੂੰ ਸਾਰਾ ਕੁਝ ਦੱਸੂੰਗੀ ਤੁਹਾਡੇ ਬਾਰੇ ਔਰ ਦੇਖਿਓ ਤੁਹਾਨੂੰ ਜੇਲ੍ਹ ਕਰਵਾ ਕੇ ਹਟਾਂਗੀ।
ਫਾੜੇ ਨੂੰ ਸਾਰਿਆਂ ਨੂੰ ਮਰਵਾ ਦੂਗੇ।
ਦੱਸੂੰਗੀ ਮੈਂ ਬਾਪੂ ਜੀ ਨੂੰ।
ਓਏ ਇੱਧਰ ਆ, ਛੱਡੇਂਗੀ ਤਾਂ ਤਾਂ ਨਾ ਜੇ ਘਰੋਂ ਨਿਕਲੇਂਗੀ, ਸਮਝ ਗਈ ਮੇਰੀ ਗੱਲ?
ਵੇ ਫੜ ਕੇ ਇਹਨੂੰ ਅੰਦਰ ਲੈ ਜਾ, ਜੇ ਕਿਸੇ ਨੇ ਸੁਣ ਲਿਆ ਸਾਰਿਆਂ ਨੂੰ ਮਰਵਾਊ ਇਹ ਤਾਂ ਹੁਣ।
ਟਿੰਕੇ ਪਲੀਜ਼।
ਲੈ ਇਹਦਾ ਤਾਂ ਹੁਣ ਸਾਹ ਵੀ ਮੈਨੂੰ ਪੁੱਛ ਕੇ ਆਊਗਾ।
ਮੰਮੀ ਜੀ, ਨਹੀਂ।
ਓਏ ਕਿਹਨੂੰ ਡੀਕਦਾ, ਦੱਬਦੇ ਸੰਗੀ।
ਓਏ ਖੜ ਜਾ ਬਾਪੂ, ਹਲੇ ਕੀ ਹੋਇਆ? ਹਲੇ ਤਾਂ ਇਹ ਤੋਂ ਆਪਾਂ ਪੈਸਾ ਲੈਣਾ ਜਿਹੜਾ ਇਹ ਆਪਦੇ ਖਾਤੇ 'ਚ ਸਾਂਭੀ ਬੈਠੀ ਆ। ਚੱਲ ਮੇਰੇ ਨਾਲ, ਤੈਨੂੰ ਮੈਂ ਦੱਸਦਾ ਕਰੂਗੀ ਇਹ ਅੰਦਰ ਮੈਨੂੰ। ਮੇਰੀ ਗੱਲ ਸੁਣ ਲਓ ਧਿਆਨ ਨਾਲ, ਤੁਸੀਂ ਧਿਆਨ ਰੱਖਿਓ ਤੇ ਪੂਰਾ, ਘਰੋਂ ਬਾਹਰ ਨਾ ਨਿਕਲ ਜੇ।
ਹਾਂ, ਮੇਰਾ ਪੂਰਾ ਧਿਆਨ ਧਿਆਨ ਹੈ ਮੇਰਾ ਪੂਰਾ।
ਵੇ ਨਹੀਂ ਨਿਕਲਦੀ, ਸਾਥੋਂ ਬਚ ਕੇ ਜਾਊ ਕਿੱਥੇ?
ਹੂੰ ਕਰਾਊਗੀ ਇਹ ਮੈਨੂੰ ਅੰਦਰ।
ਟਿੰਕੇ ਪਲੀਜ਼ ਦਰਵਾਜ਼ਾ।
ਚੁੱਪ ਕਰਕੇ ਬਹਿ ਜਾ, ਨਹੀਂ ਇੱਥੇ ਹੀ ਗਲ ਘੋਟ ਦੂੰ।
ਮੰਮੀ ਜੀ ਪਲੀਜ਼।
ਨਹੀਂ ਚੁੱਪ ਕਰ ਜਾ, ਕਿਉਂ ਜਲੂਸ ਕੱਢਿਆ ਸਾਡਾ?
ਟਿੰਕੀ ਪਲੀਜ਼, ਮੈਂ ਕਿਸੇ ਨੂੰ ਨਹੀਂ ਦੱਸਾਂਗੀ, ਪਲੀਜ਼ ਮੰਮੀ।
ਦੱਸੂਗੀ।
ਓਏ ਇਹਦਾ ਮੂੰਹ ਬੰਦ ਕਰਾ ਦੇ,
ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਪਿੱਛੇ ਹੋ ਜਾ, ਕਿਸੇ ਨੂੰ ਨਹੀਂ ਦੱਸਦੀ ਇਹ।
ਦੇਖੀ ਕਿਤੇ ਗੁਰਲਾਲ ਨਗਾੜਾ ਜਾਗ ਜੇ।
ਉਹ ਕਿਉਂ ਫਿਕਰ ਕਰਦਾ ਬਾਪੂ, ਮੈਂ ਹੈਗਾ ਨਾ ਹਲੇ।
ਹਾਂ
ਹੈਂ, ਹੁਣ ਦੇਖੀ ਇਹਦਾ ਪੈਸਾ ਵੀ ਲਵਾਂਗੇ ਤੇ ਉਦੋਂ ਬਾਅਦ ਇਹਨੂੰ ਦੱਬਾਂਗੇ ਵੀ।
ਕਰਦੇ ਫਿਰ ਜਿਹੜਾ ਕੁਛ ਕਰਨਾ, ਖੁੱਲੀਆਂ ਛੂਟਾਂ ਮੈਂ ਆਪੇ ਸਾਂਭ ਲੂੰ।
ਲੈ ਮੈਂ ਕਰਕੇ ਆਉਣਾ ਬੰਦੋਬਸਤ, ਤੇ ਇਹਦਾ ਧਿਆਨ ਰੱਖਿਓ, ਚਲਾਕ ਬਹੁਤ ਆ ਇਹ।
ਹਾਂ, ਮੈਂ ਕਿਹਾ
ਹਾਂ, ਨਿਕਲ ਨਾ
ਵੇ ਅਸੀਂ
ਟੱਕਰੀ ਕੋਈ ਨਹੀਂ
ਜਾਵੇ।
ਕਿਤੇ ਨਹੀਂ ਜਾਂਦੇ, ਇੱਥੇ ਹੀ ਬੈਠੇ ਆ।
ਜਾ।
ਜਾਂ ਤੂੰ ਜਾ ਕੇ ਕਰਕੇ ਆ ਇੰਤਜ਼ਾਮ ਜਿਹੜਾ ਕਰਦਾ।
ਹਾਂ,
ਮੰਮੀ ਜੀ ਪਲੀਜ਼ ਗੇਟ ਖੋਲ ਦੋ।
ਨਹੀਂ ਨਿਚਲੀ ਬਹਿ ਜਾ, ਨਿਚਲੀ ਬਹਿ ਜਾ ਬੈਰ ਨੇ। ਉਹ ਤਾਂ ਜਦੋਂ ਤੈਨੂੰ ਵੱਡੂ ਵੱਡੂ ਕਿਤੇ ਮੈਂ ਨਾ ਤੇਰਾ ਗਲ ਵੱਢਦਾ। ਵੇ ਮੈਨੂੰ ਤਾਂ ਐਂ ਲੱਗਦਾ ਵੀ ਕਿਤੇ ਉਹੀ ਨਾ ਭੱਜ ਜੇ ਇਹ ਕਿਸੇ ਪਾਸੇ।
ਹੂੰ, ਭਾਜੂ ਇਹ ਜਿਹੀਆਂ ਕਬੂਤਰੀਆਂ ਫੰਗ ਮਾਰਦੀਆਂ ਹੀ ਹੁੰਦੀਆਂ ਨੇ, ਐ ਭੱਜ ਲੂ।
ਵੇ ਮੈਨੂੰ ਨਹੀਂ ਵੇ ਮੈਨੂੰ ਨਹੀਂ ਭਰੋਸਾ ਵੇ ਇਹਦਾ, ਕਿਹੜੇ ਰੋਤ ਰੰਗੀ ਜਾਂਦੀ ਐ।
ਤੂੰ ਐ ਕਰ, ਤੂੰ ਇੱਥੇ ਬੈਠ, ਮੈਂ ਮਾੜਾ ਜਿਹਾ ਪਾਗਲ ਚ ਘਰੜਾ ਹੋ ਕੇ ਆ ਗਿਆ ਹੈ।
ਵੇ ਛੇਤੀ ਮੁੜਪੀ, ਉੱਥੇ ਨਾ ਬਹਿ ਜੀ ਜਾ ਕੇ।
ਹਾਂ।
ਲੈ ਮੈਂ ਵੀ ਇਹਨੂੰ ਹੱਥ 'ਚ ਫੜ ਕੇ ਬਹਿ ਗਈ।
ਹਾਏ ਓਏ ਰੱਬਾ, ਕਿੱਥੇ ਫਸਾਤਾ ਤੂੰ ਮੈਨੂੰ? ਪਲੀਜ਼ ਦਰਵਾਜ਼ਾ ਖੋਲ ਦੋ। ਟਿੰਕੇ, ਪਲੀਜ਼ ਮੈਨੂੰ ਏਦਾਂ ਨਾ ਕਰ, ਦਰਵਾਜ਼ਾ ਖੋਲ ਦੇ। ਮੰਮੀ ਜੀ।
ਹੈਲੋ।
ਹੈਲੋ।
ਓਏ ਆ ਜਾ ਹੁਣ, ਕਿੱਧਰ ਮਰ ਗਿਆ ਤੂੰ?
ਓਏ ਆਉਣਾ ਯਾਰ ਬਾਪੂ, ਪਕੜੀ ਫੋਨ ਘੁਮਾਉਂਦਾ। ਤੈਨੂੰ ਕਿਹਾ ਤਾਂ ਹੈਗਾ ਸੀ ਮੈਂ ਇੰਤਜ਼ਾਮ ਕਰ ਲਈ ਆ।
ਓਏ ਮੇਰੀ ਓਏ ਮੇਰੀ ਗੱਲ ਸੁਣ ਲਾ, ਮੈਂ ਤਾਣੀ ਬੁਣੀ ਬੈਠਾ ਸਾਰੀ, ਤੂੰ ਛੇਤੀ ਦੇਣੇ ਆ ਜਾ, ਹੈਗਾ ਮੇਰੇ ਕੋਲੇ ਪੁਰਾਣਾ ਰੱਸਾ ਹੈ।
ਓਏ ਬਾਪੂ, ਤੁਸੀਂ ਵੀ ਨਾ ਭੈਣ ਦੇ ਦੀਨੇ ਹੋ, ਫਿਰ ਕਹੋਗੇ ਬੋਲਦਾਗਾ। ਆ ਮਾੜਾ ਜਿਹਾ ਕੰਮ ਕੀ ਲਾਇਆ ਆ, ਅੱਜ ਵੀ ਲੱਗੀ ਵੀ ਤੂੰ ਆ ਜਾ, ਤੂੰ ਆ ਜਾ। ਤੁਸੀਂ ਵੀ ਯਾਰ ਬਸ ਕੱਲੇ ਪੈਸੇ ਖਾਣ ਵਾਲੇ ਹੋਗੇ।
ਓਏ ਪੈਸੇ ਖਾਣਾ ਨਹੀਂ, ਗਰਲਾਲ ਲਗਾੜਾ ਕਹਿੰਦੇ ਆ, ਕੰਮ ਮੈਂ ਕੱਲਾ ਵੀ ਕਰ ਦੂੰ।
ਓਏ ਹਲੇ ਨਹੀਂ ਕਰਨਾ, ਸਮਝਦੇ ਕਿਉਂ ਨਹੀਂ? ਹਲੇ ਤਾਂ ਇਹ ਤੋਂ ਆਪਾਂ ਪੈਸੇ ਲੈਣੇ ਆ।
ਹਾਂ।
ਹਾਂ, ਸਮਝ ਗਿਆ ਮੇਰੀ ਗੱਲ?
ਚੱਲ ਆ ਜਾ ਫਿਰ, ਮੈਂ ਤਿਆਰੀ ਕਰੀ ਬੈਠਾ।
ਮੈਂ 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 ਕਿਹਾ ਤੈਨੂੰ ਮੈਂ ਦੱਸੂ ਸਾਰਾ ਕੁਝ ਕਿਵੇਂ ਕਰਨਾ। ਬਹੁਤ ਪੈਸੇ ਇਹਦੇ ਖਾਤੇ 'ਚ, ਪਹਿਲਾਂ ਉਹ ਕਢਾ ਲਈਏ, ਫੇਰ ਮਾਰਾਂਗੇ ਇਹਨੂੰ।
ਅੱਛਾ, ਫੇਰ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਸਮਝ ਗਿਆ ਨਾ? ਹੁਣ ਤੂੰ ਫੋਨ ਕੱਟ, ਮੇਰਾ ਦਿਮਾਗ ਨਾ ਖਰਾਬ ਕਰ ਤੇ ਧਿਆਨ ਰੱਖ ਉਹਦਾ।
ਹਾਂ, ਠੀਕ ਹੈ, ਮੈਂ ਜਾਨਾ। ਲੈ ਹਜੇ ਤੈਨੂੰ ਸਾਂਭਦੇ ਹੈਂ।
ਲੱਗਦਾ ਹੁਣ ਤਾਂ ਸੌਂ ਗਈ, ਅੱਕ ਥੱਕ ਕੇ ਸੌਂ ਗਈ ਹੋਣੀ ਆ ਰੋ ਧੋ ਕੇ। ਲੈ ਐਂ ਕਰਦੀ ਐ, ਬਚਨੋਂ ਕੇ ਜਾਏ ਆਉਣੀ ਐ, ਸਵੇਰ ਦੀ ਨੂੰ ਬੰਨੀ ਬੈਠੇ ਨੇ।
ਆ ਕਿੱਧਰ ਭੱਜੇ ਜਾਂਦੇ ਹੋ? ਭਾਬੀ, ਖੜ ਜਾ, ਰੁਕ ਜਾ। ਕੀ ਕਰੀ ਜਾਂਦੀ ਆ? ਹੈ, ਕੀ ਹੋਇਆ ਤੈਨੂੰ? ਆ ਕੀ ਕਰਨ ਜਾ ਰਹੀ ਹੈ ਤੂੰ? ਹੈ, ਤੇਰਾ ਦਿਮਾਗ ਖਰਾਬ ਹੈ?
ਮੈਨੂੰ ਮਰ ਜਾਣ ਦੇ ਕੁਲਦੀਪ।
ਕਿਉਂ ਮਰ ਜਾਣ ਦੇ? ਗੱਲ ਤਾਂ ਦੱਸ ਮੈਨੂੰ, ਕੀ ਹੋ ਗਈ?
ਤੈਨੂੰ ਸਭ ਪਤਾ ਕਿ ਮੇਰਾ ਵਿਆਹ ਧੋਖੇ ਨਾਲ ਹੋਇਆ ਸੀ। ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਹੈ ਕੁਲਦੀਪ, ਮੈਨੂੰ ਮਰ ਜਾਣ ਦੇ।
ਨਹੀਂ, ਤੂੰ ਇਹ ਨਹੀਂ ਕਰਨਾ। ਭਾਬੀ, ਮੈਨੂੰ ਤਾਂ ਸਾਰਾ ਕੁਝ ਹੀ ਪਤਾ ਸੀ ਉਹਨਾਂ ਬਾਰੇ। ਪਤਾ ਨਹੀਂ ਤੂੰ ਕਿਵੇਂ ਇਹਨਾਂ ਦੇ ਜਾਲ 'ਚ ਫਸ ਗਈ। ਮੈਂ ਤੈਨੂੰ ਕਦੋਂ ਦਾ ਦੱਸਣਾ ਚਾਹੁੰਦਾ ਸੀ ਤੈਨੂੰ, ਪਰ ਇਹ ਚੀਜ਼ ਦਾ ਕੋਈ ਹੱਲ ਨਹੀਂ ਹੈਗਾ। ਤੂੰ ਮਰਨਾ ਨਹੀਂ ਹੈਗਾ।
ਕੀ ਕੀ ਕਰਾਂ ਫਿਰ ਮੈਂ, ਕਿੱਥੇ ਜਾਵਾਂ?
ਤੂੰ ਉਹਨਾਂ ਨੂੰ ਸਬਕ ਸਿਖਾ ਹੁਣ।
ਨਹੀਂ ਕੁਲਦੀਪ, ਮੈਂ ਹਾਰ ਚੁੱਕੀ ਹਾਂ। ਮੈਂ ਟਿੰਕੇ ਨੂੰ ਬਹੁਤ ਪਿਆਰ ਕੀਤਾ, ਪਰ ਮੈਨੂੰ ਨਹੀਂ ਪਤਾ ਸੀ।
ਭਰਜਾਈ, ਇਹ ਚੀਜ਼ ਦਾ ਹੱਲ ਨਹੀਂ ਹੈਗਾ, ਤੂੰ ਸਮਝ ਗੱਲ ਨੂੰ।
ਕਿੱਥੇ ਜਾਵਾਂ ਮੈਂ?
ਭਾਬੀ, ਇਹ ਚੀਜ਼ ਦਾ ਹੱਲ ਹੈ? ਤੂੰ ਮਰਨਾ ਚਾਹੁੰਦੀ ਹੈ ਨਾ, ਜਾ ਮਰ ਜਾ ਪਰੇ। ਤੇਰੇ ਤੋਂ ਪਹਿਲਾਂ ਕਈ ਮਰ ਗਈਆਂ ਤੇ ਕਈ ਮਰ ਵੀ ਜਾਣਗੀਆਂ।
ਮਤਲਬ ਮੇਰੇ ਤੋਂ ਪਹਿਲਾਂ, ਮੇਰੇ ਤੋਂ ਪਹਿਲਾਂ ਕਿਵੇਂ?
ਮਤਲਬ ਕੀ? ਹੁਣ ਤਾਂ ਤੂੰ ਆਪ ਮਰ ਰਹੀ ਹੈ, ਪਹਿਲਾਂ ਇਹਨਾਂ ਨੇ ਆਪ ਖੁਦ ਮਾਰਤੀ ਇੱਕ।
ਕੁਲਦੀਪ,
ਤੂੰ ਇਹਨਾਂ ਦਾ ਮੁਕਾਬਲਾ ਕਰ।
ਕੁਲਦੀਪ, ਕਿਸੇ ਨੇ ਮੈਨੂੰ ਇਹ ਗੱਲ ਦੱਸੀ ਕਿਉਂ ਨਹੀਂ ਕਿ ਇਹਨਾਂ ਨੇ ਪਹਿਲਾਂ ਵੀ ਇੱਕ ਕੁੜੀ ਮਾਰ ਦਿੱਤੀ ਆ?
ਤੂੰ ਭਾਬੀ ਨਾ ਸਮਝ ਸੀ, ਤੈਨੂੰ ਨਹੀਂ ਪਤਾ ਲੱਗਿਆ, ਮੈਂ ਤੈਨੂੰ ਦੱਸ ਰਿਹਾ। ਤੂੰ ਇਹਨਾਂ ਦਾ ਹੁਣ ਮੁਕਾਬਲਾ ਕਰ, ਮਰਨ ਦਾ ਕੋਈ ਹੱਲ ਨਹੀਂ ਹੈਗਾ।
ਸਹੀ ਗੱਲ ਕਹੀ ਤੂੰ, ਮਰਨਾ ਕੋਈ ਹੱਲ ਨਹੀਂ ਹੈ ਯਾਰ।
ਹੂੰ।
ਅੱਜ ਮੈਂ ਮਰ ਜਾਂਗੀ, ਕੱਲ ਨੂੰ ਮੇਰੇ ਤੋਂ ਬਾਅਦ ਕਈ ਕੁੜੀਆਂ ਮਰਨਗੀਆਂ, ਕਈ ਕੁੜੀਆਂ ਬੇਕਸੂਰ ਮਰਨਗੀਆਂ। ਔਰ ਜਦ ਕਿ ਤੁਹਾਨੂੰ ਲੋਕਾਂ ਨੂੰ ਪਤਾ ਸੀਗਾ ਕਿ ਇਹ ਲੋਕ ਇੰਨੇ ਬੇਈਮਾਨ ਨੇ, ਤੇ ਤੁਸੀਂ ਲੋਕਾਂ ਨੇ ਕਿਉਂ ਨਹੀਂ ਬੋਲਿਆ? ਕਿਉਂ ਤੁਸੀਂ ਇੰਨੀਆਂ ਕੁੜੀਆਂ ਮਰਨ ਦਿੱਤੀਆਂ?
ਭਾਬੀ, ਮੈਨੂੰ ਇਹ ਸੀ ਇਹ ਸੁਧਰ ਜਾਣਗੇ।
ਕੁਲਦੀਪ, ਇਹ ਜਿਹੇ ਲੋਕ ਕਦੇ ਨਹੀਂ ਸੁਧਰਦੇ ਹੁੰਦੇ।
ਇਹਨਾਂ ਨੂੰ ਸੁਧਾਰਨਾ ਆਪਣਾ ਫਰਜ਼ ਬਣਦਾ ਹੁਣ। ਤੂੰ ਮੁਕਾਬਲਾ ਕਰ ਇਹਨਾਂ ਦਾ।
ਸਹੀ ਕਹਿਣਾ ਤੂੰ ਕੁਲਦੀਪ, ਸਹੀ ਕਹਿਣਾ ਤੂੰ। ਇਹਨਾਂ ਤੋਂ ਬਦਲਾ ਤਾਂ ਹੁਣ ਮੈਂ ਲਵਾਂਗੀ, ਮੈਂ ਲਵਾਂਗੀ ਇਹਨਾਂ ਤੋਂ ਬਦਲਾ। ਮਰਾਂਗੀ ਨਹੀਂ ਮੈਂ, ਮੈਂ ਹੋਰ ਕੁੜੀਆਂ ਨੂੰ ਆਪਣੇ ਵਾਂਗੂ ਨਹੀਂ ਰਹਿਣ ਦੇਵਾਂਗੀ। ਇਹਨਾਂ ਨੂੰ ਸਬਕ ਸਿਖਾ ਕੇ ਰਹੂੰਗੀ ਮੈਂ, ਸਬਕ ਸਿਖਾ ਕੇ ਰਹੂੰਗੀ ਇਹਨਾਂ ਨੂੰ ਮੈਂ।